ਜਰਮਨੀ ਤੋਂ ਆਏਗਾ, ਜਰਮਨੀ ਵਾਲੇ ਬਾਈ ਦੇ ਕੜੀ ਚਾਵਲ, ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਇਹਨਾਂ ਨੇ ਲਾਏ ਆ ਤੇ ਕਿੱਥੋਂ ਇਹ ਆਏ ਆ, ਕਿਵੇਂ ਬਣਾਉਂਦੇ ਹੈਗੇ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ।
ਹਾਫ ਜੀ। ਹਾਫ ਕੜੀ, ਹਾਫ ਹੀ। ਨਾ ਬਸ ਨਹੀਂ ਚਾਹੀਦੀ। ਕਿੰਨੇ ਜੀ ਇਹ?
ਇਹ ਵੀਰ ਨੇ ਜਿਹੜੇ ਇੱਥੇ ਜਿਹੜੇ ਇਹ ਕੜੀ ਚਾਵਲ ਹੈਗੇ ਜਿਹੜੇ ਇੱਥੇ ਲਾਏ ਹੈਗੇ, ਰਾਜਮਾ ਚਾਵਲ ਕੜੀ ਉਹ ਇੱਥੇ ਲਾਏ ਹੋਏ ਆ ਤੇ ਉਸ ਵੱਲੋਂ ਇੱਥੇ ਜਿਹੜਾ ਜਰਮਨੀ ਤੋਂ ਆ ਕੇ ਇਹ ਕੰਮ ਸ਼ੁਰੂ ਕੀਤਾ ਗਿਆ। ਤੁਸੀਂ ਦੇਖ ਰਹੇ ਹੋਗੇ ਵੀਰ ਵੱਲੋਂ ਜਿਹੜਾ ਲਗਾਤਾਰ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਜਿਹੜਾ ਇਹ ਕੜੀ ਚਾਵਲ ਦਾ ਜਿਹੜਾ ਚੱਲਦਾ ਹੈਗਾ।
ਪਾ ਨੇ ਬਾਈ ਪਾ।
ਇਹ ਆਪਣੀ ਇੱਕ ਕਾਰ ਤੇ ਆਉਂਦੇ ਹੈਗੇ ਅਤੇ ਸਾਰਾ ਦਿਨ ਜਿਹੜਾ ਇਹ ਲੋਕਾਂ ਦੀ ਇਹ ਸੇਵਾ ਕਰਦੇ ਹੈਗੇ ਤੇ ਕੜੀ ਚਾਵਲ ਜਿਹੜੇ ਇੰਨੇ ਟੇਸਟੀ ਬਣਾਉਂਦੇ ਹੈਗੇ ਕਿ ਇਹਨਾਂ ਕੋਲੇ ਜਿਹੜਾ ਗਾਹਕ ਦੀ ਲਾਈਨ ਲੱਗੀ ਰਹਿੰਦੀ ਹੈਗੀ। ਆਪਾਂ ਗੱਲਬਾਤ ਵੀ ਕਰਦੇ ਆ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਦੋ ਵਾਰੀ ਤੁਹਾਡਾ welcome ਆਉਣ ਲਈ ਜੀ। ਆ ਫੜਾਇਆ ਜੀ।
ਵੀਰ ਜੀ, ਕੀ ਨਾਮ ਹੈ ਤੇ
ਸ਼ੁਭ ਨਾਮ ਕੁਲਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਸਰ ਨਹੀਂ ਵਾਲਾ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਆਮ ਨੌਜਵਾਨੀ ਹੈ ਜਿਹੜੀ ਉਹ ਬਾਹਰਲੇ ਦੇਸ਼ਾਂ ਦਾ ਰੁੱਖ ਕਰ ਰਹੀ ਹੈ, ਕਹਿੰਦੇ ਇੱਥੇ ਕੰਮ ਹੈ ਨਹੀਂਗਾ, ਤੇ ਤੁਸੀਂ ਦੱਸਿਆਗਾ ਵੀ ਇਹ ਤੁਸੀਂ ਬਾਹਰੋਂ ਜਰਮਨ ਤੋਂ ਆ ਕੇ ਇੱਥੇ ਕੰਮ ਸ਼ੁਰੂ ਕੀਤਾ।
ਹਾਂਜੀ। ਰੁੱਖ ਤਾਂ ਸਰ ਜਿੱਦਾਂ ਮੈਂ ਵੀ ਗਿਆ ਸੀ ਨਹੀਂ, ਮੈਂ ਕਿਸੇ ਨੂੰ ਉਹਦਾ ਸਲਾਹ ਤਾਂ ਦੇ ਨਹੀਂ ਸਕਦਾ ਜੀ, ਆਪਾਂ ਦੇਣ ਵਾਲੇ ਵੀ ਹੈਗੇ ਹਾਂ। ਉਹ ਜਿਵੇਂ ਮੱਛੀ ਹੁੰਦੀ ਹੈ ਨੀ, ਪੱਥਰ ਚੱਟ ਕੇ ਮੁੜਦੀ, ਉਹ ਕੰਮ ਸੀਗਾ ਜੀ। ਬਟ ਇਹ ਆ ਵੀ ਜੇ ਆਪਾਂ ਕਿਸੇ ਨੂੰ ਸਮਝਾਈਏ ਸਮਝੇ ਨਹੀਂ। ਮੈਂ ਤਾਂ ਇਹੀ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ, ਮੇਰੇ ਭਰਾ ਕੋਈ ਛੋਟਾ ਕੋਈ ਵੱਡਾ, ਵੀ ਇੱਥੇ ਕੰਮ ਕਰ ਲਓ ਜ਼ਿਆਦਾ ਵਧੀਆ। ਜੇ ਕਿਸੇ ਦੀ ਮਜਬੂਰੀ ਆ ਠੀਕ ਆ, ਜਾਣਾ ਚਾਹੀਦਾ ਵੀ ਆ ਜਿਹਨੂੰ ਲੋੜ ਆ ਪੈਸਿਆਂ ਦੀ, ਜਾ ਕੇ ਇੱਥੇ ਆ ਜਾਓ ਜੀ ਵਾਪਸ। ਆਪਣਾ ਪੰਜਾਬ, ਆਪਣਾ ਸੱਭਿਅਤਾ, ਆਪਣਾ ਮਾਂ ਪਿਓ ਜਿਹਨੇ ਆਪਾਂ ਨੂੰ 9 ਮਹੀਨੇ ਪੇਟ 'ਚ ਰੱਖਿਆ ਮਾਂ ਨੇ ਤੇ ਪਿਓ ਨੇ ਆਪਾਂ ਨੂੰ ਮਾਂ ਪਿਓ ਨੂੰ ਸਾਂਭਿਆ ਜੀ, ਸਿੱਖਿਆ ਦਿੱਤੀ, ਇੱਥੋਂ ਤੱਕ ਕੀਤਾ ਹੈ ਨਾ ਜੀ, ਉਹਨਾਂ ਨੂੰ ਨਾ ਭੁੱਲੋ ਜੀ। ਆ ਜਾਓ, ਜਾਓ, ਆ ਜਾਓ, ਇਹ ਚੀਜ਼ ਹੈ।
ਜਿਵੇਂ ਪਹਿਲਾਂ ਇੱਥੇ ਜੇ ਲਾ ਲਈਏ ਤਾਂ ਆਪਾਂ 15 18 ਸਾਲ ਪਹਿਲਾਂ ਪੜ੍ਹਾਈ ਕਰਦੇ ਆ, ਫਿਰ ਲੱਖਾਂ ਰੁਪਏ ਜਿਹੜਾ 20 25 ਲੱਖ ਰੁਪਇਆ ਘੱਟ ਤੋਂ ਘੱਟ ਵੀ ਲਾ ਕੇ ਉੱਥੇ ਜਾਂਦੇ ਹੈਗੇ।
ਹਾਂਜੀ।
ਜੇ ਦੇਖੀਏ ਤਾਂ ਜੀ ਉਹ ਵੀ ਇੱਥੇ ਲਾਇਆ ਜਾਵੇ ਤੇ ਇੱਥੇ ਵੀ ਕਮਾਈ ਕਰ ਸਕਦੇ।
ਘੱਟੋ ਘੱਟ 5 ਸਾਲ ਨਹੀਂ ਮੁੜਦਾ ਬਾਹਰੋਂ ਜੀ, ਅਲੋਨੈਸ ਬਹੁਤ ਹੈ ਜੀ। ਇੱਥੇ ਤਾਂ ਇੰਨਾ ਲਾਉਣ ਦੀ ਲੋੜ ਹੀ ਨਹੀਂ 5-7 ਲੱਖ ਲਾ ਕੇ। ਮੈਂ ਤਾਂ ਵੈਸੇ 5-7 ਲੱਖ, ਮੈਂ ਤਾਂ ਲੱਖ ਰੁਪਏ 'ਚ ਹੀ ਗੱਡੀ ਲੈਤੀ ਦੇ ਵਿੱਚ ਹੀ ਆ ਸੈਟਅਪ ਕੀਤਾ, ਮੇਰਾ ਸੈਟਅਪ ਵਧੀਆ ਚੱਲ ਪਿਆ, ਕਿਰਪਾ ਪ੍ਰਮਾਤਮਾ ਦੀ। ਖਾਣਾ ਆਪਾਂ ਆਰਗੈਨਿਕ ਖਵਾਉਂਦੇ ਹਾਂ ਸਾਰਾ ਹੀ, ਤੇ ਮੈਨੂੰ ਤਾਂ ਕੋਈ ਲੱਗਦਾ ਨਹੀਂ ਇੰਨੇ ਪੈਸੇ ਲਾਉਣ ਦੀ ਲੋੜ ਹੈ ਜੀ, ਬਹੁਤ ਇੱਥੇ ਹੈਗਾ ਜੀ।
ਫਿਰ ਤੁਸੀਂ ਹੁਣ ਜਿਹੜੇ ਬਣਾਉਣੇ ਕੀ ਕੁਛ ਇੱਥੇ ਤਿਆਰ ਕਰਦੇ ਹੋਗੇ ਕੀ?
ਇਹ ਮੈਂ ਸੁਬਾਹ 2:45 2:30 ਵਜੇ ਉੱਠ ਖੜਦੇ ਹਾਂ ਜੀ, ਪਸ਼ੂਆਂ 'ਚ ਇੱਕ ਗੇੜਾ ਦੇ ਕੇ ਜੀ, ਫਿਰ ਉਸ ਤੋਂ ਬਾਅਦ 3 ਕੁ ਵਜੇ ਆਪਣਾ ਹਥਿਆਰ ਕੱਢ ਕੇ ਤੇ ਚੱਕ ਲਈ ਜੀ ਚੁੱਲ੍ਹੇ ਵਾਲੀ। ਇਹ ਸਾਰਾ ਚੁੱਲ੍ਹੇ ਤੇ ਬਣਦਾ ਜੀ। ਕੜੀ ਨਾ ਨੇਪਾਲ ਦੀ ਡਿਸ਼ ਹੈ ਜੀ, ਉਸ ਤੋਂ ਬਾਅਦ ਪੰਜਾਬ 'ਚ ਆਈ, ਕੜ ਕੜ ਕੇ ਕੜੀ ਬਣਦੀ ਹੈ, ਗੈਸ ਤੇ ਨਹੀਂ ਬਣਦੀ ਕਦੇ ਵੀ। ਕੀ ਹੁੰਦਾ, ਮੈਂ ਤਾਂ ਉਹ ਨਾਂ ਵੀ ਬੰਦਾ ਦਾ ਇੰਨਾ ਯਾਦ ਨਹੀਂ ਹੈਗਾ ਜੀ। ਪ੍ਰੈਸ਼ਰ ਕੁੱਕਰ 'ਚ ਗਲਦੀ ਆ, ਫੜਦੀ ਹੈ, ਨਾ ਕਿ ਪੱਕਦੀ ਹੈ।
ਪਤਾ ਜੀ।
ਹਾਂਜੀ, ਇਹ ਚੀਜ਼ ਹੈ ਜੀ। ਸਲੋ ਤੋਂ ਮੱਠੀ ਮੱਠੀ ਆ ਕੇ ਤੇ ਪਹਿਲਾਂ ਲੋਕ ਖਾਂਦੇ ਆਰਗੈਨਿਕ, ਪਹਿਲਾਂ ਲੋਕ ਆਰਗੈਨਿਕ ਹੀ ਖਾਂਦੇ ਸੀਗੇ। ਇਹ ਤਾਂ ਹੁਣ ਦੱਸਣਾ ਪੈਂਦਾ, ਇਹ ਆਪਣੀ ਮੈਨੂੰ ਲੱਗਦਾ ਵੀ ਮਾੜੀ ਨਿੱਕੀ ਸੋਚ ਹੀ ਆ ਵੀ ਆਪਾਂ ਆਰਗੈਨਿਕ ਦੱਸਦੇ ਹਾਂ, ਪਹਿਲਾਂ ਹੁੰਦੇ ਹੀ ਆਰਗੈਨਿਕ ਸੀਗੇ। ਇਹ ਤਾਂ ਹੁਣ ਕਹਿਣਾ ਪੈਂਦਾ ਕਿਉਂਕਿ ਪੈਸਟੀਸਾਈਡ ਬਹੁਤ ਹੋ ਗਏ। ਮਤਲਬ ਕਿ ਪਹਿਲਾਂ ਦੀ ਚੀਜ਼ਾਂ ਆਪਾਂ ਹੁਣ ਅਪਣਾਉਣ ਲੱਗ ਗਏ ਤਾਂ ਆਪਾਂ ਮੈਂ ਸਮਝਦੇ ਮੈਂ ਰਾਜਾ ਬਣ ਗਿਆ। ਨਹੀਂ ਨਹੀਂ, ਇਹ ਤਾਂ ਆਪਾਂ ਪਹਿਲਾਂ ਦੀ ਚੀਜ਼ਾਂ, ਆਪਾਂ ਤਾਂ ਇਹ ਪਿੱਛੇ ਫਿਰਦੇ ਹਾਂ ਬਹੁਤ ਹੀ। ਪਹਿਲਾਂ ਦੇ ਬਣ ਚੁੱਕੇ ਬਹੁਤ ਪਿੱਛੇ ਆ ਤੇ ਬਣ ਰਹੇ ਆਪਾਂ ਹੌਲੀ ਹੌਲੀ, ਪਰਮਾਤਮਾ ਦੀ ਬਾਕੀ ਕਿਰਪਾ ਹੀ। ਕਦੇ ਦਿਨ ਮਾੜੇ ਹੁੰਦੇ, ਕਦੇ ਚੰਗੇ ਹੁੰਦੇ ਜੀ। ਸਾਰਾ ਪੰਜਾਬ ਪਹਿਲਾਂ ਵਰਗਾ ਖੁਸ਼ਹਾਲ ਬਣ ਜੂਗਾ ਜੀ। ਇਹ ਆਪਣੀ ਮੇਰੀ ਲੱਗਦਾ ਮੈਨੂੰ ਵੀ ਬਹੁਤ ਜਲਦੀ ਬਣ ਜੂਗਾ।
ਤੁਸੀਂ ਜਰਮਨ ਚ ਕਿੰਨਾ ਕੁ ਚਿਰ ਲਾ ਕੇ ਆਏ ਹੋ?
ਜਰਮਨ ਦਾ ਮੈਨੂੰ ਪੁੱਛੋ ਨਹੀਂ, ਮੇਰੀ ਕੋਈ ਪ੍ਰਾਈਵੇਸੀ ਤੋਂ ਬਹੁਤ ਟਾਈਮ ਲੱਗ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਹੁਣ ਜਿਹੜੇ ਤਿਆਰ ਕਰਦੇ ਹੋ, ਕੀ ਕੁਛ ਤਿਆਰ ਕਰਦੇ ਹੋ ਤੁਸੀਂ?
ਆਪਾਂ ਜੀ ਆਰਗੈਨਿਕ ਚੌਲ ਹੁੰਦੇ 15 9 ਆਪਣੇ ਜੀ, ਕੜੀ ਚਾਵਲ ਹੁੰਦਾ ਜੀ, ਗੁਲਕੰਦ ਦੀ ਸਪੈਸ਼ਲ ਲੱਸੀ ਹੁੰਦੀ ਹੈ ਜੀ ਚਾਟੀ ਦੀ, ਇੱਕ ਚਾਟੀ ਦੀ ਨਮਕੀਨ ਲੱਸੀ ਹੁੰਦੀ ਹੈ ਜੀ। ਕੱਲੇ ਰਾਜਮਾ ਬਾਹਰੋਂ ਆਉਂਦੇ ਮੇਰੇ, ਬਾਕੀ ਪਾਪੜ ਤੋਂ ਲੈ ਕੇ ਸਾਰਾ A to Z ਆਪਣਾ ਆਰਗੈਨਿਕ।
ਮੈਨੂੰ ਇਹ ਵੀ ਲੱਗਦਾ ਵੀ ਜਿਹੜੇ ਪਸ਼ੂ ਹੈਗੇ, ਦੁਧਾਰੂ ਪਸ਼ੂ ਆ, ਉਹ ਵੀ ਤੁਸੀਂ ਆਪਦੇ ਰੱਖੇ ਹੋਏ ਆ?
ਹਾਂਜੀ ਹਾਂਜੀ ਸਰ, ਜੇ ਆਪਦੇ ਤਾਂ ਫੇਰ ਹੀ ਖੜਾ ਖਵਾ ਸਕਦੇ ਹਾਂ।
ਕਿਉਂਕਿ ਜਦੋਂ ਤੁਸੀਂ ਦੱਸਿਆ ਗਿਆ ਵੀ ਪਹਿਲਾਂ ਉੱਠਣ ਸਾਰ ਪਸ਼ੂਆਂ 'ਚ ਜਾਈਦਾ ਹੈਗਾ।
ਪਤਾ ਕੀ ਹੈ ਜੀ, ਜੇ ਮੈਂ ਕਿਸੇ ਨੂੰ ਲੈ ਕੇ ਕਰੂੰਗਾ ਨਾ, ਉਹ ਵਿਸ਼ਵਾਸ ਚਲੋ ਕਹਿਣਾ ਨਹੀਂ ਚਾਹੀਦਾ, ਪਰ ਫਿਰ ਵੀ ਨਹੀਂ ਉਹ ਗੱਲ ਬਣਦੀ ਜੀ। ਕਿਸੇ ਨੂੰ ਲੈ ਕੇ ਚੀਜ਼ ਕੀਤੀ ਮੈਂ ਆਰਗੈਨਿਕ, ਤੁਸੀਂ ਵੀ ਨਹੀਂ ਕਹਿ ਸਕਦੇ, ਮੈਂ ਵੀ ਨਹੀਂ ਕਹਿ ਸਕਦਾ ਇਹ ਚੀਜ਼ ਹੈ।
ਜਿਵੇਂ ਚਾਟੀ ਦੀ ਲੱਸੀ ਤੁਸੀਂ ਕਿਹਾ ਹੈਗਾ, ਆਮ ਚਾਟੀ ਦੀ ਲੱਸੀ ਕਿਤੋਂ ਮਿਲਦੀ ਨਹੀਂ ਕਿਉਂਕਿ ਦਹੀਂ ਰਗੜ ਕੇ ਬਣਾ।
ਮੈਂ ਨਾ ਜੀ ਹੁਣ ਮਕਾਨ ਪਾਇਆ ਜੀ, ਉਹਦੇ ਵਿੱਚ ਵੀ ਹਾਰੇ ਬਣਾਉਣੇ ਜੀ, ਤੇ ਪਹਿਲਾਂ ਦੇ ਵਿੱਚ ਮੇਰੇ ਹਾਰੇ ਆਲਰੇਡੀ ਹੈਗੇ, ਹਾਰਿਆਂ ਵਿੱਚ ਬਣਦੀ ਹੈ ਕੜ ਕੜ ਕੇ ਜੀ, ਮਿੱਟੀ ਦੀ ਤੌੜੀ ਹੁੰਦੀ ਆ ਵੱਡੀ ਜੀ। ਹਾਂਜੀ, ਹੁਣ ਤਾਂ ਪਤਾ ਹੀ ਇਹ ਚੀਜ਼ਾਂ ਜੀ।
ਜਿਹੜੀ ਕੜੀ ਹੈ ਜਾਂ ਰਾਜਮਾ ਹੈਗੇ, ਇਹ ਵੀ ਤੁਸੀਂ ਹਾਰੇ 'ਚ ਬਣਾਉਣੇ ਹੋਵੇ?
ਉਹਦਾ ਆਰਡਰ ਪੁੱਛ ਲਿਆ ਲੱਸੀ ਵਗੈਰਾ। ਹਾਂ ਸਰ, ਕੀ ਚੀਜ਼?
ਜਿਹੜੀ ਕੜੀ ਹੈ ਜਾਂ
ਨਹੀਂ ਨਹੀਂ, ਕੜੀ ਰਾਜਮਾ ਚੁੱਲ੍ਹੇ ਤੇ ਬਣਦਾ ਮਹਾਰਾਜ, ਤੇ ਲੱਕੜਾਂ ਨਾਲ ਬਣਦਾ, ਛਟੀਆਂ ਨਾਲ ਲੱਕੜਾਂ ਨਾਲ ਬਣਦੇ। ਬਾਕੀ ਚੀਜ਼ ਜਿਹੜੀ ਹੈਗੀ ਹੈ ਜੀ, ਚੌਲ ਹੈਗੇ ਉਹ ਵੀ ਚੁੱਲ੍ਹੇ, ਹਰ ਇੱਕ ਚੀਜ਼ ਚੁੱਲ੍ਹੇ ਤੇ ਬਣਦੇ, ਕਹਿੰਦਾ ਮਤਲਬ ਗੈਸ ਵਾਲਾ ਨਹੀਂ ਕੋਈ, ਗੈਸ ਵਾਲਾ ਫਿਰ ਉਹ ਆਰਗੈਨਿਕ ਰਹਿ ਨਹੀਂ ਗਈ।
ਜਿਵੇਂ ਲੱਸੀ ਬਣਾਉਣੀ ਆ, ਚਾਟੀ ਦੀ ਲੱਸੀ ਹੈ, ਇਹ ਵੀ ਜਿਹੜਾ ਦੁੱਧ ਸਾਰਾ ਦਿਨ ਕੱਢਦਾ ਤੇ ਫਿਰ ਉਸ ਤੋਂ ਬਣਦੀ ਹੈ।
ਹਾਂਜੀ, ਇਹ ਰਾਤ ਨੂੰ ਮੈਂ ਲਾਉਂਦਾ ਜੀ, ਰਾਤ ਨੂੰ ਕੱਢਦਾ ਰਹਿੰਦੇ, ਜਿਵੇਂ ਪਹਿਲਾਂ ਮਾਤਾ ਹੈਗੀ ਉਹ ਦੱਸ ਦੱਸ ਦਿੰਦੀ ਹੈ, ਪਤਾ ਲੱਗਿਆ ਆਪ ਨੂੰ ਹੀ। ਸਾਰੀ ਰਾਤ ਕੱਢ ਕੇ ਸੁਬਾਹ ਮੈਂ ਜਦੋਂ ਉੱਠਦਾ ਇਹ ਪਾਸੇ ਰੱਖ ਕੇ ਇਹਦੇ ਆਉਣ ਸਾਰ ਇਹਦੇ ਵਿੱਚ ਬਰਫ਼ ਪਾ ਕੇ ਤੇ ਬੀਜ ਰੱਖ ਕੇ ਠੰਡੀ ਹੋ ਕੇ ਲੈ ਆਈ ਦੀ।
ਤੇ ਫਿਰ ਪਹਿਲਾਂ ਤਾਂ ਰਿੜਕਣਾ ਵੀ ਪੈਂਦਾ ਹੋਊਗਾ ਜਦੋਂ ਫਿਰ ਉਹ
ਸਾਰਾ ਸਾਰਾ ਸਿਸਟਮ ਉਹ ਫਿਰ ਮਾਤਾ ਵੀ ਨਾਲ ਹੈਲਪ ਕਰਾਉਂਦੇ, ਵਾਈਫ ਵੀ ਹੈਗੀ, ਉਹ ਵੀ ਹੈਲਪ ਕਰਾਉਂਦੇ। ਆ ਜਾਓ ਬਾਈ ਜੀ, ਆ ਜਾਓ ਕੋਈ ਨਾਲ ਨਾਲ ਹੀ।
ਪਰਿਵਾਰ ਦਾ ਵੀ ਪਰਿਵਾਰ ਦਾ ਵੀ ਪੂਰਾ ਸਹਿਯੋਗ ਹੋਊ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਹਿਲਾਂ ਤਾਂ ਹਲਕਾ ਹੈ, ਕਹਿੰਦੇ ਸੀ ਕੀ ਕਰ ਰਹੇ ਹੋ ਤੁਸੀਂ ਇਹ, ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਮਾਤਾ, ਤੁਸੀਂ ਦੇਖੀ ਜਾਓ ਵੀ, ਤੇ ਪ੍ਰਮਾਤਮਾ ਸਾਥ ਦਿੱਤਾ, ਹੁਣ ਸਾਰੇ ਸਾਥ ਦੇ ਰਹੇ। ਆਪਣੇ ਦੱਸ ਦਿਓ ਬਾਈ।
ਹੁਣ ਫਿਰ ਮਰ ਗਏ, ਬਸ ਆਪਣੇ ਤਸੱਲੀ ਹੋ ਗਈ ਵੀ ਆਪਣੇ ਵਧੀਆ ਕਮਾਈ ਹੋ ਰਹੀ ਹੈ ਕਿਸੇ।
ਇਹ ਤਾਂ ਜਿਵੇਂ ਉਹ ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ, ਆਰਗੈਨਿਕ ਖਵਾ ਰਹੇ ਆ ਉਸ ਰੇਟ ਤੇ ਨੇ, ਬਹੁਤ ਸਸਤੇ ਰੇਟ ਤੇ, ਤੇ ਨਾਲੇ ਕਿਸੇ ਦਾ ਢਿੱਡ ਭਰਨਾ ਜਾਇਜ਼ ਰੇਟ ਸੀ ਆਰਗੈਨਿਕ ਤੇ ਪ੍ਰਮਾਤਮਾ ਵੱਲੋਂ ਇਹ ਮੈਨੂੰ ਸੇਵਾ ਲਈ ਜੀ।
ਇੱਕ ਹੋਰ ਵੀ ਮੈਂ ਕੱਲ ਜਦੋਂ ਮੈਂ ਸ਼ਾਰਟ ਕਰ ਰਿਹਾ ਸੀਗਾ ਛੋਟੇ, ਉਦੋਂ ਦੇਖਿਆ ਇੱਕ ਕੋਈ ਕੰਮ ਵਾਲੀ ਆਈ ਸੀਗੀ, ਉਹਨੇ ਕਿਹਾ ਥੋੜਾ ਜਿਹਾ ਵੱਧ ਪਾ ਦਿਓ, ਤੁਸੀਂ ਆਖਿਆ ਕੋਈ ਗੱਲ ਨਹੀਂ, ਇੱਕ ਇਸੇ ਚ ਵੱਧ ਪਾ ਦੂੰ ਮੈਂ। ਤੇ ਇੱਕ ਇਹ ਵੀ ਕਿਹਾ, ਇੱਕ ਗੱਲ ਹੋਰ ਸੁਣ ਲਓ, ਤੁਸੀਂ ਇਹ ਕਿਹਾ ਵੀ ਜੇ ਪੈਸੇ ਨਾ ਹੋਣ ਫਿਰ ਵੀ ਆ ਕੇ ਖਾ ਜਾਓ।
ਮਹਾਰਾਜ ਉਹ ਪ੍ਰਮਾਤਮਾ, ਮੈਂ ਤਾਂ ਕੌਣ ਹੈ ਜੀ, ਉਹ ਕਰਵਾਈ ਜਾਂਦੀ ਹੈ ਜੀ। ਤੇ ਜੇ ਕਿਸੇ ਨੂੰ ਆਪਾਂ ਆਪੇ, ਆਪਾਂ ਤਾਂ ਨਹੀਂ ਵੀ ਜਦੋਂ ਪ੍ਰਮਾਤਮਾ ਕਿਤੇ ਮੇਰੇ ਵੱਲੋਂ ਢਿੱਡ ਭਰਵਾ ਰਿਹਾ ਜੀ, ਤਾਂ ਮੈਂ ਵਡਭਾਗਾ ਸਮਝਦਾ ਜੀ।
ਵੀ ਜਿਹੜੇ
ਜਿਹੜੇ ਨਹੀਂ ਵੀ ਹੁੰਦੇ, ਆਪਾਂ ਕੋਈ ਗੱਲ ਨਹੀਂ, ਵਿੱਚ ਵਿਚਾਰੇ ਜਵਾਕ ਉਹ ਬੈਠੇ ਆ, ਉਹਨਾਂ ਨੂੰ ਕਹਿ ਦਈਏ, ਖਵਾ ਦਈਏ, ਕੋਈ ਉਹ ਨਹੀਂ ਗਈ।
ਹੁਣ ਜਿਹੜੀ
ਵੈਸੇ ਵੀ ਆਪਾਂ ਲੰਗਰ ਲਾਉਂਦੇ ਵਿੱਚੋਂ ਦਸਵੰਧ ਨਿਕਲ ਜਾਂਦਾ ਜੀ। ਹਾਂਜੀ।
ਹੁਣ ਜਿਹੜੀ ਅੱਜ ਕੱਲ੍ਹ ਦੀ ਪਨੀਰੀ ਹੈਗੀ, ਜਨਰੇਸ਼ਨ ਹੈਗੀ, ਉਹ ਸਾਰੀ ਬਾਹਰ ਜਾ ਰਹੀ ਹੈਗੀ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕੌਣ ਹੁੰਦਾ ਕਹਿਣ ਵਾਲਾ, ਵੈਸੇ ਤਾਂ ਇਹ ਆ ਸਾਰੇ ਸਮਝਦੀ ਭਰਾ ਮੇਰੇ, ਛੋਟੇ ਵੀ ਵੱਡੇ। ਬਾਹਰ ਅੱਗੇ ਜਿਵੇਂ ਮੈਂ ਦੱਸ ਕੇ ਤੁਹਾਨੂੰ ਪਹਿਲਾਂ ਹੀ, ਬਾਹਰ ਚਲੋ ਜਿਹਨੂੰ ਮਜਬੂਰੀ ਹੈ ਜਾਓ ਜੀ, ਬਟ ਵਾਪਸ ਆ ਜਾਓ। ਅੱਗੇ ਨਾ ਲੋਕ ਪਹਿਲਾਂ ਆਪਣੇ ਜਾਂਦੇ ਸੀਗੇ, ਪੈਸਾ ਇੱਥੇ ਭੇਜਦੇ ਸੀਗੇ, ਹੁਣ ਉੱਥੇ ਜਾ ਕੇ ਇੱਥੋਂ ਵੇਚੀ ਜਾਂਦੇ ਆ, ਉਹ ਤੋਂ ਬਾਅਦ ਪਛਤਾਉਂਦੇ, ਵਾਪਸੀ ਦਾ ਉਹਨਾਂ ਕੋਲ ਕੋਈ ਜ਼ਰੀਆ ਹੈ ਨਹੀਂ। ਰੱਖੋ, ਜਾਓ, ਜੇ ਲੋੜ ਆ ਆ ਜਾਓ ਜੀ ਵਾਪਸ ਪੰਜਾਬ, ਤੇ ਆਪਣੀ ਜੜ੍ਹਾਂ ਨਾ ਛੱਡੋ ਜੀ। ਜੋ ਜੜ੍ਹਾਂ ਪੱਟੀਆਂ ਜਾਂਦੀਆਂ ਉਹ ਤੁਹਾਨੂੰ ਪਤਾ ਦਰਖਤ ਡਿੱਗ ਪੈਂਦੇ।
ਤੇ ਜਿਹੜੇ ਇਹ ਕਹਿੰਦੇ ਇੱਥੇ ਕੰਮ ਹੀ ਹੈ ਨਹੀਂ ਗਾ ਤੇ
ਕੰਮ ਤਾਂ ਨਾ ਪਤਾ ਕੀ ਹੈ, ਕੰਮ ਹੈਗਾ, ਮੇਰੇ ਵਰਗੇ ਕਈ ਲੱਤਾਂ ਖਿੱਚਣ ਲੱਗ ਜਾਂਦੇ। ਹੱਲਾਸ਼ੇਰੀ ਦੋ ਵੈਸੇ ਹੁਣ ਵੈਸੇ ਤਾਂ ਬਹੁਤ ਕਰਨ ਲੱਗ ਗਏ ਹੁਣ ਮਾਰੇ, ਹੌਲੀ ਹੌਲੀ ਦੇਖੋ ਦੇਖਣਾ ਇੱਕ ਦੂਜੇ ਨੂੰ ਮੇਰੇ ਭਰਾ, ਤੇ ਬਾਕੀ ਕਰ ਵੀ ਰਹੇ ਆ। ਤੇ ਕੰਮ ਜੇ ਕੋਈ ਕਿਸੇ ਨੂੰ ਹੈਗਾ, ਮੇਰਾ ਨੰਬਰ ਚੱਲਦਾ ਸਕਰੀਨ ਤੇ ਪਾ ਦਿਓ ਜੀ, ਤੇ ਇੰਸਟਾਗ੍ਰਾਮ ਆਈਡੀ ਹੈ ਮੇਰੀ, ਮੈਨੂੰ ਕਰ ਲਓ ਲਿੰਕ ਜੀ, ਤੇ ਮੈਂ ਤੁਹਾਨੂੰ ਦੱਸ ਦੂੰਗਾ ਕੰਮ। ਮੈਨੂੰ ਬੰਦੇ ਚਾਹੀਦੇ ਜੀ।
ਹੁਣ ਜਿਵੇਂ ਆਮ ਪਿੰਡਾਂ 'ਚ ਹੈਗੇ, ਉਹ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ, ਉਹਨਾਂ ਨੇ ਨਹੀਂ ਕਿਸੇ ਨੇ ਕਿਹਾ ਓਏ ਕੀ ਗਾ ਕਿ ਤੂੰ ਕੰਮ ਸ਼ੁਰੂ ਕਰ ਲਿਆ ਯਾਰ, ਇਹ ਰੇਹੜੀ ਜੀ ਵਾਲਾ ਕੰਮ ਜਾਓ?
ਉਹ ਤੁਹਾਨੂੰ ਪਤਾ ਹੀ ਹੈ ਸੁਭਾਅ ਹੈ। ਚਲੋ ਭਰਾ ਕੋਈ ਚਾਚਾ ਤਾਇਆ ਜੇ ਕਹਿ ਦਿੰਦਾ ਆਪਾਂ ਨੂੰ ਸਿਰ ਮੱਥੇ, ਕੋਈ ਗੱਲ ਨਹੀਂ, ਪਰ ਹੁਣ ਆਪਾਂ ਨੂੰ ਉਹ ਸ਼ਾਬਾਸ਼ ਦਿੰਦੇ।
ਹੁਣ ਜਦੋਂ ਕੰਮ ਦੇਖ ਕੇ ਸ਼ਾਬਾਸ਼ ਆਉਂਦੀ ਹੈ।
ਸ਼ਾਬਾਸ਼ ਦਿੰਦੇ, ਹਾਂਜੀ।
ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕਮਾਈ ਕਰਨ ਲੱਗ ਗਿਆ ਮੁੰਡਾ।
ਹਾਂਜੀ, ਹਾਂਜੀ, ਹਾਂਜੀ। ਲਿਆ ਮੈਂ ਪਾਵਾਂ ਇੱਧਰ।
ਤੁਸੀਂ ਸੁਣ ਚੁੱਕੇ ਹੈਗੇ ਵੀਰ ਨਾਲ, ਇਹ ਵੀ ਜੇ ਕਹਿ ਲਈਏ ਤਾਂ ਬਾਹਰ ਦੇ ਚੱਕਰ ਕੱਟ ਕੇ ਆਏਗਾ, ਜਰਮਨੀ ਜਾ ਕੇ ਆਏਗਾ ਗਾ।
ਪੈਕ ਆ ਕਿ ਹਾਫ ਆ? ਆ ਕੀ ਹੈ ਦੋਨੇ?
ਤੇ ਇਹਨਾਂ ਨੇ ਜਿਹੜਾ ਕੜੀ ਚਾਵਲ ਦਾ ਜਿਹੜਾ ਕੰਮ ਇੱਥੇ ਸ਼ੁਰੂ ਕੀਤਾ, ਤੁਸੀਂ ਦੇਖ ਰਹੇ ਹੋਗੇ ਕਿ ਇਹਨਾਂ ਦੇ ਕੋਲੇ ਹਮੇਸ਼ਾ ਹੀ ਲਾਈਨ ਲੱਗੀ ਰਹਿੰਦੀ ਹੈਗੀ।
ਪੈਕ ਆ?
ਅਤੇ ਜਿਹੜਾ ਕੰਮ ਕਰਨ ਦਾ ਵੀ ਛੋਟਾ ਵੱਡਾ, ਛੋਟਾ ਵੱਡਾ ਕੋਈ ਨਹੀਂ ਹੁੰਦਾ, ਕੰਮ ਕਰਨ ਵਾਲਾ ਹੋਣਾ ਚਾਹੀਦਾ ਹੈ। ਜਾਂ ਇਹ ਨਹੀਂ ਗਾ ਵੀ ਪੰਜਾਬ ਵਿੱਚ ਕੰਮ ਨਹੀਂ ਗਾ, ਕੰਮ ਕਰਨ ਵਾਲਾ ਹੋਣਾ ਚਾਹੀਦਾ, ਕੰਮ ਬਹੁਤ ਹੈਗੇ।
ਆਪਣਾ ਕੀ ਹੈ ਬਾਈ?